ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਇਸ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਤਾਂ ਕਿ ਸੰਗਤਾਂ ਤੱਕ ਵਿਚਾਰ ਪਹੁੰਚਣ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਆਪਾਂ ਕਰ ਰਹੇ ਸਾਂ ਭੂਤਕਾਲ। ਭੂਤਕਾਲ ਦੇ ਵਿੱਚ ਜੋ ਅੱਗੋਂ ਹਜੇ ਕੁਛ ਰਹਿੰਦਾ, ਉਹ ਆਪਾਂ ਹੁਣ ਕਰਨ ਜਾ ਰਹੇ ਹਾਂ। ਉਹਦੇ ਵਿੱਚ ਖਾਸ ਕਰਕੇ ਜਿਹੜੀ ਮਰਾਠੀ ਮਰਾਠੀ ਬੋਲੀ ਹੈ, ਉਹ ਬਹੁਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੀ ਹੈ ਤੇ ਉਸ ਦਾ ਜਿਹੜਾ ਹੈਗਾ ਬਹੁਤ ਦੂਜਾ ਹੈ ਭੂਤਕਾਲ ਹੈ, ਉਹ ਕਿਵੇਂ ਬਣਦਾ, ਉਹ ਕਿਵੇਂ ਬਣਦਾ, ਉਹਦੇ ਬਾਰੇ ਹੀ ਇਹ ਆਪਾਂ ਸਾਰੇ ਵਿਚਾਰ ਕਰਨੀ ਹੈ। ਮਰਾਠੀ ਬੋਲੀ ਦੇ ਵਿੱਚ ਭੂਤਕਾਲ ਬਣਾਉਣ ਦੇ ਲਈ ਧਾਤੂ ਕਿਰਿਆ ਦੇ ਪਿੱਛੇ ਲਾ ਲਾਈਦਾ, ਲੱਲੇ ਨੂੰ ਕੰਨਾ ਲਾ, ਲਾ ਜਿਹੜਾ ਉਹ ਲਗਾਇਆ ਜਾਂਦਾ। ਦੱਖਣ ਦੇ ਵਿੱਚ ਜਿਹੜੀ ਹੈ ਇਹ ਬੋਲੀ ਨੂੰ ਲਾ ਲਗਾ ਲਗਾਉਣ ਤੋਂ ਪਹਿਲਾਂ ਆਮ ਤੌਰ ਤੇ ਹਰੇਕ ਧਾਤੂ ਕਿਰਿਆ ਦੇ ਨਾਲ ਸਿਹਾਰੀ ਲਗਾਈ ਜਾਂਦੀ ਹੈ। ਇਹ ਦੋ ਚੀਜ਼ਾਂ ਹੈ ਇਹਨੂੰ ਭੂਤਕਾਲ ਬਣਾਉਣ ਦੇ ਵਾਸਤੇ। ਜ਼ਿਆਦਾ ਲਾ ਲੱਗਦਾ ਤੇ ਪਰ ਕੁਛ ਜਿਹੜੇ ਆ ਇਹ ਜਿਵੇਂ ਦੱਸਿਆ ਹੈ ਦੱਖਣ ਦੇ ਵਿੱਚ ਉਹ ਪਹਿਲਾਂ ਨਾਲ ਸਿਹਾਰੀ ਵੀ ਲਗਾਈ ਜਾਂਦੀ ਹੈ। ਲਾ ਦਾ ਵਰਤਣਾ, ਜਦੋਂ ਅਸੀਂ ਲਾ ਵਰਤਦੇ ਹਾਂ ਤਾਂ ਇਹ ਹੁੰਦਾ ਐਕਟਿਵ ਵਾਇਸ, ਐਕਟਿਵ। ਤੇ ਜਦੋਂ ਅਸੀਂ ਲੇ ਦਾ ਪ੍ਰਯੋਗ ਕਰਦੇ ਹਾਂ ਤਾਂ ਉਦੋਂ ਕੀ ਹੁੰਦਾ? ਪੈਸਿਵ ਵਾਇਸ, ਕਰਮ ਪ੍ਰਯੋਗ ਪੈਸਿਵ ਵਾਇਸ ਅਖਵਾਉਂਦਾ। ਹੁਣ ਆਪਾਂ ਐਕਟਿਵ ਵਾਇਸ ਤੇ ਪੈਸਿਵ ਵਾਇਸ ਦੇ ਬਾਰੇ ਆਪਾਂ ਆਹ ਥੱਲੇ ਐਗਜ਼ਾਮਪਲਾਂ ਦਿੱਤੀਆਂ ਦੋ, ਇਹਨਾਂ ਨੂੰ ਆਪਾਂ ਦੇਖੀਏ, ਸਿੰਪਲ ਜਿਹੀਆਂ ਨੇ। The lion killed the deer, lion killed the deer, ਇਹ ਕੀ ਹੈ? ਐਕਟਿਵ। ਹੁਣ ਇਹਦਾ ਪੈਸਿਵ ਵਾਇਸ ਬਣਾਉਣਾ, ਉਹ ਬਣ ਗਿਆ deers deer was killed by the lion। ਇਹ ਕੀ ਬਣ ਗਿਆ? ਪੈਸਿਵ ਵਾਇਸ। ਹੁਣ ਉਹ ਆ ਗਿਆ, ਲੱਲੇ ਨੂੰ ਕੰਨਾ ਲੱਗਿਆ ਹੋਵੇ ਤਾਂ ਐਕਟਿਵ ਤੇ ਲੱਲੇ ਨੂੰ ਲਾਂ ਲੱਗੀ ਹੋਵੇ ਤਾਂ ਪੈਸਿਵ ਵਾਇਸ ਬਣ ਜਾਂਦਾ। ਇਹਦਾ ਪੰਜਾਬੀ ਚ ਲਿਖਿਆ ਸ਼ੇਰ ਨੇ ਹਿਰਨ ਮਾਰਿਆ, ਐਕਟਿਵ, ਐਕਟਿਵ ਹੋ ਗਿਆ। ਹਿਰਨ ਸ਼ੇਰ ਸ਼ੇਰ ਦੁਆਰਾ ਮਾਰਿਆ ਗਿਆ, ਹਿਰਨ ਸ਼ੇਰ ਦੁਆਰਾ ਮਾਰਿਆ ਗਿਆ, ਤਾਂ ਕੀ ਹੋ ਗਿਆ ਇਹ? ਪੈਸਿਵ ਵਾਇਸ। ਮੈਂ ਕਿਤਾਬਾਂ ਲਿਖੀਆਂ, ਇਹ ਐਕਟਿਵ।
ਕਿਤਾਬਾਂ ਮੇਰੇ ਦੁਆਰਾ ਲਿਖੀਆਂ ਗਈਆਂ, ਇਹ ਪੈਸਿਵ ਹੈ। ਇਸੇ ਤਰ੍ਹਾਂ ਹੀ ਬਸ ਲਾ ਤੇ ਲੇ ਦਾ ਫਰਕ ਹੈ ਮਰਾਠੀ ਬੋਲੀ ਦੇ ਵਿੱਚ। ਇਹ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹੜੀਆਂ ਪੰਕਤੀਆਂ ਲਈਆਂ, ਉਹਨਾਂ ਤੋਂ ਆਪਾਂ ਨੂੰ ਹੋਰ ਸਪਸ਼ਟ ਹੋ ਜਾਏਗਾ। ਜਿਸ ਤਰ੍ਹਾਂ ਛੀਪੇ ਕੇ ਘਰ ਜਨਮ ਦੈਲਾ, ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ। ਹੁਣ ਦੈਲਾ, ਦੈਲਾ ਦਿੱਤਾ, ਇਹਦਾ ਮਤਲਬ ਦੈਲ ਦਿੱਤਾ। ਜਦੋਂ ਅਸੀਂ ਲਾ ਲਾਤਾ, ਦੈ ਦਾ ਦਿੱਤਾ ਤੇ ਲਾ ਨਾਲ ਲਾਤਾ ਤਾਂ ਦਿੱਤਾ ਹੋ ਗਿਆ ਪਾਸਟ ਟੈਂਸ ਵਿੱਚ। ਦਿੰਦਾ ਹੈ, ਦੇਵਾਂਗਾ ਨਹੀਂ, ਦਿੱਤਾ, ਪਾਸਟ ਬਣ ਗਿਆ, ਦੇਤਾ, ਦਿੱਤਾ, ਦਿੱਤਾ। ਤੇ ਗੁਰ ਉਪਦੇਸ਼ ਪਹਿਲਾ, ਪਹਿਲਾ ਮੈਨਾ ਭਇਆ, ਪ੍ਰਾਪਤ ਹੋਇਆ, ਗੁਰੂ ਦਾ ਉਪਦੇਸ਼ ਪ੍ਰਾਪਤ ਹੋਇਆ ਪਹਿਲਾ। ਭੈ ਲਾ ਉਹਦੇ ਵਾਸਤੇ ਹੈ, ਭੂਤਕਾਲ ਵਾਸਤੇ ਪਹਿਲਾ। ਇਸੇ ਤਰ੍ਹਾਂ ਸੰਤ ਹੈ ਕੈ ਪ੍ਰਸਾਦ ਨਾਮਾ ਹਰ ਭੇਟੋਲਾ, ਭੇਟ, ਭੇਟਣਾ, ਭੇਟ ਮਿਲਣਾ, ਭੇਟ ਮਿਲਣਾ, ਭੇਟ, ਭੇਟਣਾ, ਮਿਲਣਾ, ਮਿਲਣਾ। ਹੁਣ ਕੀ ਸੰਤ ਹੈ ਕਿ ਪ੍ਰਸਾਦ ਨਾਮਾ ਹਰ ਭੇਟੋਲਾ, ਭੇਟ ਦਾ ਮਿਲਣਾ ਤਾਂ ਭੇਟਲਾ ਮਿਲਿਆ। ਸੰਤਾਂ ਦੇ ਪ੍ਰਸਾਦ, ਸੰਤਾਂ ਦੀ ਕਿਰਪਾ ਦੇ ਨਾਲ ਨਾਮਾ ਜਿਹੜਾ ਹੈ, ਨਾਮਦੇਵ ਹੈ, ਉਹ ਹਰੀ ਨੂੰ ਮਿਲਿਆ। ਭੇਟਲਾ, ਭੇਟਲਾ, ਭੇਟ, ਭੇਟ ਕਰਨਾ ਹੁੰਦਾ। ਲਾ ਉਹਦਾ ਆ ਗਿਆ ਮਰਾਠੀ ਦੇ ਵਿੱਚ। ਲਾ ਕਿੱਥੇ ਲਾਉਣੇ ਆ? ਜਦੋਂ ਇਹਨੂੰ ਪਾਸਟ ਟੈਂਸ ਬਣਾਉਣਾ ਹੁੰਦਾ ਇਹ ਹੈ। ਸਾਧਕ ਸਿੱਧ ਸਗਲ ਮੁਨ ਚਾਹੇ, ਸਾਧਕ ਸਿੱਧ ਸਗਲ ਮੁਨ ਚਾਹੇ। ਆ ਸਾਧਕ ਸਿੱਧ ਤੇ ਸਗਲ ਮੁਨ, ਸਾਰੇ ਮੁਨ ਚਾਹੇ ਚਾਹੁੰਦੇ ਹਨ। ਬਿਰਲੇ ਕਾਹੂ ਡੀਠਲਾ, ਪਰ ਕਿਸੇ ਨੂੰ ਦਰਸ਼ਨ ਕੀ ਨਹੀਂ ਹੁੰਦੇ, ਬਿਰਲੇ ਨੂੰ ਚਾਹੁੰਦੇ ਸਾਰੇ ਹੀ ਆ ਵੀ ਸਾਡੇ ਦਰਸ਼ਨ, ਮਹਾਰਾਜ ਦੇ ਦਰਸ਼ਨ ਹੋ ਜਾਣ, ਉਸ ਪਰਮਾਤਮਾ ਦੇ ਦਰਸ਼ਨ ਹੋ ਜਾਣ, ਪਰ ਉਹ ਕਹਿੰਦੇ ਬਿਰਲੇ ਕਾਹੂ ਡੀਠਲਾ, ਡੀਠ ਮੈਨੇ ਡਿੱਠਾ ਤੇ ਲਾ ਪਾਸਟ ਡਿੱਠਾ ਵੀ ਦੇਖਿਆ, ਕਿਸੇ ਵਿਰਲੇ ਵਿਰਲੇ ਨੇ ਦੇਖਿਆ। ਡੀਠ ਲਾ, ਲਾ ਕੀ ਹੈ? ਪਾਸਟ ਟੈਂਸ ਬਣ ਗਿਆ, ਵੇਖਿਆ, ਵੇਖਦਾ ਹਾਂ, ਵੇਖਾਂਗਾ ਨਹੀਂ, ਮਤਲਬ ਦੋ ਦੋਨਾਂ ਨੂੰ ਛੱਡ ਦਿਓ, ਤੀਜੇ 'ਚ ਕਿੱਥੇ ਆ ਗਿਆ? ਭੂਤਕਾਲ 'ਚ ਆ ਗਿਆ ਡੀਠਲਾ। ਜੈਸੇ ਗਾਏ ਕਾ ਬਾਛਾ ਛੂਟਲਾ, ਜਿਵੇਂ ਗਾਂ ਦਾ ਜਿਹੜਾ ਬੱਚਾ ਹੈ ਛੁੱਟਲਾ, ਛੁੱਟ ਛੁੱਟ ਜਾਂਦਾ, ਛੁੱਟ ਜਾਂਦਾ, ਛੁੱਟੇਗਾ। ਇਹ ਕੀ? ਛੁੱਟਲਾ, ਛੁੱਟਲਾ, ਛੁੱਟਿਆ, ਛੁੱਟ ਗਿਆ, ਚਲਾ ਗਿਆ, ਛੁੱਟ ਗਿਆ, ਪਾਸਟ ਟੈਂਸ ਚ ਆ ਗਿਆ ਛੁੱਟਲਾ, ਛੂਟਲਾ।
ਥਨ ਚੋਖਤਾ ਮਾਖਨ ਘੂਟਲਾ। ਥਨ ਨੂੰ ਚੁੰਘਦਾ ਤੇ ਮਾਖਣ, ਮਾਖਣ ਜੋ ਦੁੱਧ ਹੈ ਉਹ ਘੂਟਲਾ, ਘੁੱਟ ਭਰਦਾ, ਉਹਦੇ ਘੁੱਟੇ ਘੁੱਟ ਭਰਦਾ, ਘੂਟ ਭਰ ਲਿਆ ਉਹਨੇ, ਭਰ ਲਏ, ਭਰੇ, ਪਾਸਟ ਟੈਂਸ, ਘੂਟਲਾ। ਨਾਮਾ ਸੁਲਤਾਨੇ ਬਾਧਲਾ। ਨਾਮੇ ਨੂੰ ਸੁਲਤਾਨੇ ਨੇ, ਸੁਲਤਾਨ ਨੇ ਬਾਧ ਬੰਨ੍ਹ ਲਿਆ, ਬੰਨ੍ਹ ਅੱਗੇ ਲਾ, ਬੰਨ੍ਹ ਬਾਧਲਾ, ਬਾਧਲਾ ਕੀ ਹੋ ਗਿਆ? ਬੰਨ੍ਹ ਲਿਆ, ਬੰਨ੍ਹਿਆ, ਬੰਨ੍ਹਿਆ, ਪਾਸਟ ਟੈਂਸ ਹੋ ਗਿਆ। ਲਾ ਲੱਗਿਆ, ਲਾ ਦਾ ਮਤਲਬ ਪਾਸਟ ਟੈਂਸ। ਪਖੰਤਨ ਬਾਜ ਬਾਜਾਏ ਬਜਾਇਲਾ, ਬਜਾਏ, ਬਜਾਏ, ਬਜਾਇਲਾ। ਲੱਲੇ ਨੂੰ ਕੰਨਾ ਲੱਗ ਗਿਆ, ਇਹ ਕੀ ਬਣ ਗਿਆ? ਪਾਸਟ ਟੈਂਸ ਬਣ ਗਿਆ, ਬਜਾਇਲਾ। ਗਰੁੜ ਚੜ੍ਹੇ ਗੋਬਿੰਦ ਆਇਲਾ, ਆਇਲਾ, ਆਇਆ, ਆਇਆ, ਆਇਲਾ ਦਾ ਆਇਆ ਆ ਬਣ ਗਿਆ ਨਾ, ਆਏ, ਆਇਆ, ਆ ਲਾ, ਪਾਸਟ ਟੈਂਸ ਬਣਾਉਣ ਵਾਸਤੇ ਇਹ ਮਰਾਠੀ ਬੋਲੀ ਆਇਲਾ। ਆਲਾਵੰਤੀ ਇਹ ਭਰਮ ਜੋ ਹੈ ਮੁਝ ਉੱਪਰ ਸਭ ਕੋਪਲਾ। ਆਲਾਵੰਤੀ ਇਹ ਭਰਮ, ਜਿਨ੍ਹਾਂ ਨੂੰ ਇਹ ਭਰਮ ਹੈ ਕਿ ਅਸੀਂ ਉੱਚੇ ਹਾਂ, ਇਹ ਇਹਨਾਂ ਦੇ ਹੈ ਮੁਝ ਉੱਪਰ ਸਭ ਕੋਪਲਾ। ਕੋਪ ਹੁੰਦਾ ਗੁੱਸਾ, ਕੋਪਲਾ ਗੁੱਸਾ ਕੀਤਾ, ਗੁੱਸੇ ਹੋਇਆ, ਕੋਪਲਾ ਗੁੱਸੇ ਹੋਣਾ, ਪਾਸਟ ਟੈਂਸ। ਇੱਕ ਹੁੰਦਾ ਹੋਊਗਾ, ਗੁੱਸੇ ਹੋਊਗਾ, ਗੁੱਸੇ ਹੁੰਦਾ, ਇਹ ਕੀ ਹੈ? ਹੋਇਆ। ਕੋਪਲਾ, ਲਾ ਲੱਗਿਆ, ਪਾਸਟ ਟੈਂਸ ਬਣ ਗਿਆ ਕੋਪ। ਹਰ ਹਰ ਜਾਪ ਜਪ ਲਾ, ਜਪ, ਹਰ ਹਰ ਜਾਪ ਜਪ, ਇਹ ਜਪ ਹੈ ਤੇ ਨਾਲ ਲਾ ਲੱਗ ਗਿਆ, ਜਪ ਤਾਂ ਜਪ ਹੀ ਤੇ ਲਾ ਕੀ ਹੋ ਗਿਆ? ਜਪਿਆ, ਜਪਿਆ, ਪਾਸਟ ਟੈਂਸ ਹੋ ਗਿਆ ਜਪਿਆ, ਜਪਿਆ, ਜਪਿਆ। ਜੀ ਅੰਦਰ ਜੀਉ ਸਭ ਕੁਛ ਜਾਣ ਲਾ, ਆ ਜਾਣਦਾ ਹੋ ਗਿਆ ਵੀ ਇਹ ਪਾਸਟ ਟੈਂਸ ਹੈ ਤੇ ਇਹਨੂੰ ਲਾ ਲਾਇਆ ਤੇ ਪਾਸਟ ਟੈਂਸ ਬਣ ਗਿਆ ਜਾਣ ਲਾ, ਸਭ ਜਾਣ ਲਿਆ, ਪਾਸਟ ਟੈਂਸ ਹੋ ਗਿਆ ਜਾਣ ਲਿਆ। ਸੁੰਦਰ ਪੁਰਖ ਵਿਰਾਜਤ ਪੇਖ ਕੇ ਮਨ ਬੰਚਲਾ। ਮਨ ਬੰਚ, ਬੰਚ ਹੁੰਦਾ ਠੱਗਣਾ, ਤੇ ਫਿਰ ਕੀ ਆ, ਇਹ ਲੱਗ ਗਿਆ ਲਾ ਤੇ ਬਣ ਗਿਆ ਠੱਗਿਆ ਗਿਆ, ਠੱਗਿਆ ਗਿਆ, ਪਾਸਟ ਟੈਂਸ, ਠੱਗਿਆ ਗਿਆ, ਠੱਗਿਆ ਗਿਆ। ਮਰਾਠੀ ਵਿੱਚ ਲਾ ਲਾਉਂਦੇ ਹਾਂ ਅਸੀਂ ਬਣਾਉਣ ਵਾਸਤੇ ਭੂਤਕਾਲ।
ਬੰਧ ਦਾ ਆ ਗਿਆ ਬੰਧਲਾ, ਬੰਨਿਆ। ਕੋਪਲਾ ਗੁੱਸੇ ਹੋਇਆ, ਕੋਪ ਗੁੱਸਾ, ਕੋਪਲਾ ਹੋਇਆ। ਪਾਸਟ ਟੈਂਸ ਬਣਾਉਣਾ ਆਪਾਂ, ਪਾਸਟ ਬਣਾਉਣ ਵਾਸਤੇ ਇਹ ਕੋਪਲਾ, ਕੋਪਲਾ ਗੁੱਸੇ ਹੋਇਆ। ਸਮਾਏ, ਸਮਾਇਲਾ, ਸਮਾਏ, ਸਮਾਏ, ਸਮਾਇਆ, ਪਾਸਟ ਟੈਂਸ ਹੋ ਗਿਆ ਸਮਾਇਆ। ਸਮਾਏ, ਸਮਾਇਲਾ, ਆ ਲਾਗ ਲਾਤਾ, ਇਹਨੂੰ ਕੀ ਬਣ ਗਿਆ ਇਹ? Past tense. ਜਪ ਲਾ, ਜਪਿਆ, ਜਪ ਲਾ, ਆਪੇ ਪੜ੍ਹਿਆ, ਜਪ ਲਾ, ਜਪਿਆ, ਪਾਸਟ ਟੈਂਸ, ਜਪਿਆ। ਬੰਚਲਾ ਠੱਗਿਆ, ਠੱਗਿਆ ਗਿਆ। ਆਇਲਾ ਆਇਆ, ਆਏ ਲਾ ਆਇਆ। ਇਹ ਪਾਸਟ ਟੈਂਸ ਬਣੀ ਜਾਂਦਾ ਸਾਰਾ। ਇਹ ਸਾਰਾ ਪਾਸਟ ਟੈਂਸ ਬਣਦਾ ਜਦੋਂ ਅਸੀਂ ਲਾ ਲਾ ਦਿੰਦੇ ਹਾਂ। ਦੂਜੀਆਂ ਐਗਜ਼ਾਮਪਲਾਂ ਅੱਗੇ ਵੇਖਦੇ ਹਾਂ। ਔਰ ਲਾ ਦੀ ਜਿਹੜੀ ਹੈ ਇੱਕੋ ਵੇਖੋ, ਜਿਹੜੀ ਇਹ ਮਰਾਠੀ ਬੋਲੀ ਦੇ ਵਿੱਚ ਇਹਨੂੰ ਆਉਂਦਾ, ਔਰ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇਹ ਪੰਕਤੀਆਂ ਲਈਆਂ ਹੋਈਆਂ, ਔਰ ਇਸ ਤਰ੍ਹਾਂ ਦੀਆਂ ਹੋਰ ਬੜੀਆਂ ਹੀ ਪੰਕਤੀਆਂ ਹੋਣਗੀਆਂ। ਤੁਸੀਂ ਦੇਖੋ ਕਿ ਲਾ ਲੱਗਿਆ ਤਾਂ ਸਮਝੋ ਇਹ ਪਾਸਟ ਟੈਂਸ ਹੈ, ਨਾ ਕਿ ਕੋਈ ਪ੍ਰੈਜ਼ੈਂਟ ਟੈਂਸ ਹੈਗਾ ਜਾਂ ਫਿਊਚਰ ਟੈਂਸ ਹੈਗਾ, ਇਹ ਪਾਸਟ ਟੈਂਸ ਹੈ। ਇਸ ਕਰਕੇ ਇਸ ਨੂੰ ਬੜੇ ਧਿਆਨ ਨਾਲ ਦੇਖਿਓ। ਲਾ, ਲਾ ਦਾ, ਲਾ ਤੇ ਲੇ, ਲਾ ਤੇ ਲਾ ਤੇ ਲੇ। ਲੇ ਦੀ ਕੋਈ ਐਗਜ਼ਾਮਪਲ ਅੱਗੇ ਆਊਗੀ, ਆ ਅੱਗੇ ਅੱਗੇ ਕਰਾਂਗੇ ਅਗਲੀ ਵੀਡੀਓ 'ਚ। ਲਾ ਦਾ ਜਿਹੜਾ ਹੈ ਉਹ ਤਾਂ ਸਮਾਪਤੀ ਹੈ। ਲੇ ਜਿਹੜਾ ਹੈ ਉਹ ਪੈਸਿਵ ਵਾਇਸ ਹੈ। ਪੈਸਿਵ ਵਾਇਸ ਆਪਾਂ ਆ ਥੱਲੇ ਗੱਲ ਕਰ ਚੁੱਕੇ ਹਾਂ। ਕਿਤਾਬਾਂ ਮੇਰੇ ਦੁਆਰਾ ਲਿਖੀਆਂ ਗਈਆਂ ਹਨ, ਇਹ ਲਿਖੀਆਂ ਗਈਆਂ, ਇਹ ਪੈਸਿਵ ਵਾਇਸ ਹੈ। ਇਸੇ ਤਰ੍ਹਾਂ ਹੀ ਇਹ ਇਸੇ ਦੀਆਂ ਲੇ ਤੇ ਜਿਹੜੀਆਂ ਹੈ ਨਾ ਪੈਸਿਵ ਵਾਇਸ ਦੀਆਂ ਜਿਹੜੀਆਂ ਐਗਜ਼ਾਮਪਲਾਂ, ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।